ਸ਼੍ਰੀਨਗਰ ਦੇ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਲਗਾਤਾਰ ਹੀ ਭਾਰਤ ਵਿੱਚ ਕੇਂਦਰ ਸਰਕਾਰ ਵੱਲੋਂ ਪਾਕਿਸਤਾਨੀ ਨਾਗਰਿਕਾਂ ਨਾਲ ਸਖਤੀ ਵਿਖਾਈ ਜਾ ਰਹੀ ਹੈ ਅਤੇ ਭਾਰਤ ਵਿੱਚ ਰਹਿ ਰਹੇ ਪਾਕਿਸਤਾਨੀ ਨਾਗਰਿਕਾਂ ਨੂੰ pakistan ਜਾਣ ਦਾ ਅੱਜ ਅਖੀਰਲਾ ਦਿਨ ਸੀ, ਜਿਸ ਦੇ ਚੱਲਦੇ ਵੱਡੀ ਗਿਣਤੀ ਵਿੱਚ ਪਾਕਿਸਤਾਨੀ ਨਾਗਰਿਕ pakistan ਗਏ। ਲੇਕਿਨ ਇਸ ਦੌਰਾਨ ਇੱਕ ਵੱਖਰਾ ਹੀ ਮਾਮਲਾ ਅਟਾਰੀ ਵਾਹਗਾ ਸਰਹੱਦ ਉੱਤੇ ਦੇਖਣ ਨੂੰ ਮਿਲਿਆ, ਜਿਸ ਦੇ ਵਿੱਚ ਇੱਕ ਭਾਰਤ ਦੀ ਰਹਿਣ ਵਾਲੀ ਇੱਕ ਲੜਕੀ ਦਾ ਵਿਆਹ ਕੁਝ ਸਾਲ ਪਹਿਲਾਂ pakistan ਦੇ ਵਿੱਚ ਹੋਇਆ ਸੀ ਅਤੇ ਉਸ ਕੋਲ ਭਾਰਤ ਦੀ ਹੀ ਨਾਗਰਿਕਤਾ ਸੀ, ਜਿਸ ਤੋਂ ਬਾਅਦ ਉਸ ਔਰਤ ਦੇ ਤਿੰਨ ਬੱਚੇ ਵੀ ਹੋਏ ਅਤੇ ਬਾਅਦ ਵਿੱਚ ਉਸ ਦਾ ਪਤੀ ਨਾਲ ਝਗੜਾ ਹੋ ਗਿਆ ਤੇ ਫਿਰ ਉਹ ਆਪਣੇ ਪਾਕਿਸਤਾਨੀ ਤਿੰਨ ਬੱਚਿਆਂ ਨੂੰ ਲੈ ਕੇ ਭਾਰਤ ਦੇ ਵਿੱਚ ਰਹਿਣ ਲੱਗ ਗਈ ਅਤੇ ਹੁਣ ਕੇਂਦਰ ਸਰਕਾਰ ਦੇ ਵੱਲੋਂ ਲਏ ਗਏ ਇਸ ਫੈਸਲੇ ਤੋਂ ਬਾਅਦ ਹੁਣ ਉਸ ਔਰਤ ਨੂੰ ਆਪਣੇ ਬੱਚਿਆਂ ਨੂੰ pakistan ਵਿੱਚ ਵਾਪਸ ਭੇਜਣਾ ਪੈ ਸਕਦਾ ਹੈ। ਲੇਕਿਨ ਔਰਤ ਦਾ ਆਪਣੇ ਪਤੀ ਦੇ ਨਾਲ ਝਗੜਾ ਚੱਲ ਰਿਹਾ ਤੇ ਉਸ ਦਾ ਪਤੀ ਹੁਣ ਫੋਨ ਵੀ ਨਹੀਂ ਚੱਕ ਰਿਹਾ। ਹੁਣ ਪੀੜਤ ਔਰਤ ਦੇ ਵੱਲੋਂ BSF ਦੇ ਅਧਿਕਾਰੀਆਂ ਅੱਗੇ ਰੋ ਰੋ ਕੇ ਗੁਹਾਰ ਲਗਾਈ ਗਈ ਕਿ ਉਸ ਦੇ ਬੱਚਿਆਂ ਨੂੰ ਵਾਪਸ ਨਾ ਜਾਣ ਦਿੱਤਾ ਜਾਵੇ, ਲੇਕਿਨ ਬੱਚਿਆਂ ਦੇ ਕੋਲ pakistan ਦੀ ਨਾਗਰਿਕਤਾ ਹੋਣ ਕਰਕੇ ਬੱਚਿਆਂ ਨੂੰ pakistan ਭੇਜਿਆ ਜਾ ਰਿਹਾ ਹੈ। ਪੀੜਤ ਔਰਤ ਨੇ ਕਿਹਾ ਕਿ ਸਾਨੂੰ ਇਹ ਸਮਝ ਨਹੀਂ ਆ ਰਹੀ ਕਿ ਹੁਣ ਮੇਰੇ ਬੱਚੇ pakistan ਦੇ ਵਿੱਚ ਕਿਸ ਦੇ ਕੋਲ ਰਹਿਣਗੇ, ਕਿਉਂਕਿ ਉਸ ਦਾ ਪਤੀ ਵੀ ਉਸ ਦਾ ਫੋਨ ਚੁੱਕ ਨਹੀਂ ਰਿਹਾ ਅਤੇ ਉਸ ਪੀੜਤ ਔਰਤ ਕੋਲ ਖੁਦ ਭਾਰਤ ਦੀ ਨਾਗਰਿਕਤਾ ਹੈ, ਜਿਸ ਕਰਕੇ BSF ਵੱਲੋਂ ਉਸ ਔਰਤ ਨੂੰ pakistan ਵੀ ਨਹੀਂ ਜਾਣ ਦਿੱਤਾ ਜਾ ਰਿਹਾ।
मैसूर से हूँ, शादी उधर हुई है ना, तो मैं विजिट 8 साल के बाद आई थी यहाँ इंडिया। तो मेरे तीन बच्चे हैं, अभी जो हादसे हुए कह रहे निकलो निकलो, वहाँ पर इनको तीनों को रिसीव करने वाला नहीं है। मैं इनको किसके हवाले करूँ बॉर्डर पे, वहाँ कौन इनको लेगा?
कौन कौन जा रहा है अभी, किसको भेजना?
ये तीन बच्चे।
कितनी उम्र है बच्चों की?
ये 2.5 है, ये 8 इयर्स की है, ये 4 इयर्स का। उधर इनको लेने वाला हस्बैंड फोन नहीं अभी तो अब ये नहीं छोड़ेंगे ना, ये तो भेज कर रहेंगे।
क्या बोलते हैं, बच्चे जा सकते हैं?
मैं किसको भेजूँ इन्हें? हस्बैंड फोन नहीं उठा रहे।
इंडियन पासपोर्ट है किसी के पास?
मेरा और मेरा पासपोर्ट भी नहीं है ना, रिन्यूअल को मैंने दिया है, उसके लिए भी, स्टे ऑर्डर के लिए भी तो वो नहीं कर रहे।
तो आपके वहाँ पे है?
जी।
तो अभी आपने और अपने बच्चों के साथ लेके जाना दे रहे हैं?
नहीं, मेरा पासपोर्ट नहीं, मैं कैसे जाऊँ?
आप आए कब थे?
हस्बैंड फोन नहीं उठा रहा है।
आए कब थे आप?
जनवरी में।
कितना वीजा आपके पास था?
45 डेज का था, तो मैं एक्सटेंड करवा करवा के इनको रखा रही थी।
तो यहाँ पे क्या कर रहे थे यहाँ पे?
हाँ, तो वो भी नहीं छोड़ रहे हैं।
शादी यहाँ हुई आपसे?
वहाँ।
वहाँ हुई।
ये तीन उधर बॉर्न हुए हैं बस।